ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੈਗੀ ਆਪਣੀ ਜਿਹੜੀ ਜਰਮਨ ਦੇ ਵਿੱਚ ਜਿੰਨਾ ਕੰਪਨੀ ਦਾ ਕੰਟਰੈਕਟ ਆ ਜਾਂ ਜਾਂ ਇਹ ਪਾਰਟਨਰ ਨੇ ਆਪਸ ਵਿੱਚ ਫਰੋਲ ਵਿੱਚ, ਉੱਥੇ ਬੇਸ ਵਿੱਚ ਸੀ ਤੇ ਤਕਰੀਬਨ ਇੱਥੇ ਰੁਕੀਦਾ ਜਦੋਂ ਕਿਤੇ ਲੰਘਦੇ ਹੋਈਏ, ਕੰਮ ਕਰਾਉਣਾ ਹੋਈਏ। ਆਹ ਖੜੀ ਆਪਣੀ ਗੱਡੀ ਜੀ ਤੇ ਬਾਈ ਹੁਣੀ ਆਏ ਸੀ ਲਥਵਾਨੀਆਂ ਤੋਂ, ਪਿੰਡੋਂ ਆਇਆ ਛੁੱਟੀ ਕੱਟ ਕੇ ਤੇ ਪਰੌਂਠੇ ਪਰੂੰਠੇ ਬਣਾ ਰਹੇ ਆ, ਕਰ ਰਹੇ ਆ ਤਿਆਰੀਆਂ। ਗੱਡੀਆਂ ਖੜੀਆਂ ਪੁਰਾਣੀਆਂ ਤੇ ਇਹ ਜਾਣੀਆਂ ਨੇ ਗਲਫ ਨੂੰ। ਤੇ ਆ ਗਰਾਜ ਹੈ ਜੀ ਤੇ ਕਰੀ ਜਾਂਦੇ ਆ। ਬੰਦਾ ਇੱਕ ਜਾਣ ਵਾਲਾ ਮਰਸਡੀ ਵਾਲਾ। ਆਹ ਬਾਕਸ ਲਏ ਆ ਕੰਪਨੀ ਨੇ ਨਵੇਂ ਤੇ ਡਬਲ ਕਰੂ ਚ ਤੇ ਸਿੰਗਲ ਕਰੂ ਚ ਵੀ ਚੱਲਦੇ ਆ। ਆਪਣੀ ਗੱਡੀ ਖੜੀ ਆ ਉੱਧਰ ਤੇ ਤਿਆਰੀਆਂ ਕਰੀ ਜਾਂਦੇ ਪਏ ਆ। ਉਹ ਬਾਈ ਖੜਾ ਛੁੱਟੀ ਕੱਟ ਕੇ ਆਇਆ, ਭਾਂਡੇ ਪਏ, ਆਲੂ ਧਰਿਆ ਉਬਾਲਣੇ, ਇਟਲੀ ਦਾ ਪਾਣੀ। ਬਾਕਸ ਆ ਤਿਆਰ ਕਰਵਾਇਆ, ਘੈਂਟ ਜਗਾੜ ਆ, ਵਧੀਆ ਐਨ, ਨਾ ਲੈਣਾ ਨਾ ਦੇਣਾ, ਨਾ ਨੱਲਾ ਨਾ ਕੱਖਾਂ ਨਾ ਕਾਰਗੋ ਕਿਤੇ ਇੱਧਰ ਉੱਧਰ ਜਾਵੇ, ਮਜ਼ਬੂਤ ਨੇ ਪੂਰੇ। ਨਵਾਂ ਹੀ ਮਿਲਿਆ ਬਾਈ ਉਹਨਾਂ ਨੂੰ। ਇਹ ਜਾਣੀ ਦੀ ਉਹ ਹੈਗੇ ਆਪਣੇ ਸਮਿਤ ਚ ਕਾਰਗੋ ਬੁੱਲਦੇ ਕਰਾਉਂਦੇ ਨੇ। ਬਣਾਉਣੇ ਆ ਪਰੌਂਠੇ ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਬਣਾਉਣਾ ਸਾਰਾ। ਇਹ ਆ ਕੰਪਨੀ ਜੀ ਫਰੋਲਚ, ਇਹ ਪਾਰਟਨਰ ਆ ਤਰਾਸੀ ਮੈਕਸਾ ਦੀ। ਦੋਨੇ ਪਤਾ ਨਹੀਂ ਕੀ ਸਿਸਟਮ ਆ ਵਿਚਲਾ ਤਾਂ ਜਿਹਨੇ ਪਾਰਟਨਰ ਤਰ੍ਹਾਂ ਸੀ ਮੈਕਸਾ। ਤੁਹਾਡਾ ਪੁਆਧ ਚ ਆ ਜਾਂਦਾ ਨਾ ਏਰੀਆ ਤਾਂ?
ਹਾਂ, ਸਾਡਾ ਪੁਆਧ ਚੱਲਦਾ, ਪਰ ਅਸੀਂ ਪੁਆਧੀ ਬੋਲਦੇ ਨਹੀਂ, ਸਾਡੀ ਥੋੜੀ ਹਿਮਾਚਲ ਨਾਲ ਬੋਲੀ ਰਲ ਜਾਂਦੀ।
ਹਾਂ ਹਾਂ
ਹਾਂ।
ਲਓ ਜੀ, ਕਰੀ ਜਾਂਦੇ ਆ ਤਿਆਰੀਆਂ ਤੇ ਆਹ ਬਾਈ ਹੈਗਾ ਲਹਿੰਦੇ ਤੋਂ, ਪੰਜਾਬ ਤੋਂ। ਇੱਥੇ ਤਾਂ ਸਾਰੇ ਇਕੱਠੇ ਹੀ ਛਕਦੇ ਆ ਤੇ ਪੋਲੀਟੀਸ਼ਨ ਆਪਦੀਆਂ ਵੋਟਾਂ ਬਣਾ ਲੈਂਦੇ ਆ, ਪਰ ਬਾਹਰ ਤਾਂ ਸਾਰੇ ਇਕੱਠੇ ਹੀ ਨੇ। ਇੱਧਰ ਤਰਾਂਗੇ ਤਵਾ ਤੁਵਾ ਸਾਰਾ ਕੁਛ ਬਣਾਉਣੇ ਆ, ਐਨ ਮਸਾਲਾ ਮਸੂਲਾ ਕਰਦੇ ਆ ਚੈੱਕ ਤੇ ਰੱਖਦੇ ਆ ਪਰੌਂਠੇ ਜੀ। ਘਿਓ ਨਾਲ ਕਰਦੇ ਇਹਨਾਂ ਨੂੰ ਤਰ ਤੇ ਭਰ ਕੇ ਬਾਈ ਬਣਾਈ ਜਾਂਦਾ। ਤੇ ਪੁਆਧ ਵਾਲਾ ਬਾਈ ਖੜਾ ਆਨੰਦਪੁਰ ਵਾਲਾ, ਇਹਨੇ ਸਾਰਾ ਕੰਮ ਨਿਬੇੜ ਲਿਆ ਆਪਦਾ। ਤੇ ਆਪਣੀ ਇੱਧਰ ਡਿਊਟੀਆਂ 'ਤੇ ਕੰਮ ਵੰਡ ਲੈਂਦਾ ਬੰਦਾ ਵੀ ਤੂੰ ਇੱਧਰ ਕਰਦੇ, ਮੈਂ ਇੱਧਰ ਕਰ ਲੈਂਦਾ। ਲਹਿੰਦੇ ਵਾਲਾ ਕਹਿੰਦੇ ਪੇੜਿਆਂ 'ਤੇ ਕਰਤਾ, ਕਹਿੰਦਾ ਤੱਕ ਮੈਂ ਪਾ ਦੂੰਗਾ।
ਬਾਈ ਵੀ ਚਲਾਉਂਦਾ ਵਾ ਟਿਕਟੋਕ, ਡਰੋਨ ਨਾਲ ਘੈਂਟ ਘੈਂਟ ਵੀਡੀਓ ਬਣਾ ਕੇ ਪਾਉਂਦਾ ਹੁੰਦਾ। ਬਾਈ ਇੱਥੇ ਪਰੌਂਠੇ ਛਕਾਂਗੇ ਬਣਾ ਕੇ, ਉਸ ਤੋਂ ਬਾਅਦ ਚਾਹ ਚੂਹ ਬਣਾਵਾਂਗੇ, ਦਹੀਂ ਦੁਹੀਂ ਤਿਆਰ ਕਰਾਂਗੇ। ਇੱਧਰ ਕਰ ਲਿਆ ਬਾਈ ਨੇ ਆਨੰਦਪੁਰ ਵਾਲੇ ਨੇ, ਅਤੇ ਖੀਰੇ ਖੂਰੇ ਪਾ ਕੇ ਐਂ ਕਰਦੇ ਆ ਡਰਾਈਵਰ ਆਪਦਾ ਆਨੰਦਮਈ ਜ਼ਿੰਦਗੀ ਜੀਂਦੇ ਆ ਅਤੇ ਪਰਮਾਤਮਾ ਦੇ ਭਾਣੇ 'ਚ ਖੁਸ਼ ਰਹਿੰਦੇ ਆ। ਇੱਥੋਂ ਛਕਾਂਗੇ ਪ੍ਰਸ਼ਾਦੇ ਅਤੇ ਨਾਲ ਹੀ ਫਿਰ ਚਾਹ ਧਰ ਦੇਣੀ ਆ। ਲਓ ਜੀ, ਪ੍ਰਸ਼ਾਦੇ ਛਕ ਲਏ, ਚਾਹ ਛਕ ਕੇ ਹੁੰਦੇ ਆ ਵਿਹਲੇ।
ਲਓ ਜੀ, ਹੋ ਗਏ ਵਿਹਲੇ, ਪ੍ਰਸ਼ਾਦਾ ਪਾਣੀ ਚਾਹ ਛਕ ਕੇ ਤੇ ਬਸ ਕੰਪਨੀ ਦੇ ਬੇਸ ਆ ਇੱਧਰ ਉੱਧਰ ਬਣੇ ਹੋਏ ਆ ਰਹਿਣ ਦੇ ਲਈ, ਉਹ ਮਿੰਨੀ ਬੱਸਾਂ ਵਾਲਿਆਂ ਨੂੰ ਲੈ ਕੇ ਜਾਣਾ ਜਿਵੇਂ ਹਨਾ ਬੰਦਿਆਂ ਨੂੰ। ਬਾਕੀ ਉਹਦੇ ਉੱਧਰ ਦੀ ਸਾਈਡ ਬਣੇ ਆ ਪਖਾਨੇ, ਗੁਸਲਖਾਨੇ, ਕੱਪੜੇ ਧੋਣ ਵਾਲੀ ਮਸ਼ੀਨ ਵਗੈਰਾ ਇੱਥੇ ਲੱਗਿਆ ਹੋਇਆ ਸਾਰਾ ਕੁਝ ਹੀ। ਜਦੋਂ ਮਤਲਬ ਇੱਧਰ ਦੀ ਲੰਘੀ ਦਾ ਕਦੇ ਜਰਮਨ ਆਪਦੇ ਬੇਸ ਦੇ ਕੰਪਨੀ ਦੇ ਕੋਲ ਦੀ ਇੱਥੇ ਰੁਕ ਜੀਦਾ, ਕੱਪੜੇ ਵਗੈਰਾ ਧੋ ਲਈਦੇ ਆ, ਸਾਰਾ ਜਗਾੜਮੈਂਟ ਤੇ ਉਹਦੇ ਨਾਲ ਸੌਖਾ ਹੋ ਜਾਂਦਾ, ਨਾਲੇ ਬੰਦਾ ਗੱਡੀ ਗੁੱਡੀ ਧੋ ਲੈਂਦਾ। ਇੱਥੇ ਸਾਰਾ ਸਰਵਿਸ ਸਟੇਸ਼ਨ ਇੱਦਾਂ ਟਰਾਲਿਆਂ 'ਚ ਸਮਾਨ ਰੱਖਿਆ ਸਭ ਨੇ। ਆਹ ਬਾਕਸ ਬਣਾਏ ਆ ਕੰਪਨੀ ਨੇ ਨਵੇਂ, ਤੇ ਉੱਧਰ ਖੜੀ ਆ ਕਾਰ ਕਰੀਅਰ ਵਾਲੀ ਗੱਡੀਆਂ ਗੁੱਡੀਆਂ ਢੋਣ ਨੂੰ। ਹਾਂ ਲੈ, ਬਾਕੀ ਟਰਾਲੇ ਖੜੇ, ਟਰਾਲੇ ਬਹੁਤ ਖੜੇ। ਕੰਮ ਡਰਾਈਵਰਾਂ ਦੀ ਬਹੁਤ ਜ਼ਿਆਦਾ ਲੋੜ ਆ ਤੇ ਪਰ ਡਰਾਈਵਰ ਮਿਲ ਨਹੀਂ ਰਹੇ। ਅਨੇਕਾਂ ਗੱਡੀਆਂ ਖੜੀਆਂ, ਬਹੁਤ ਗੱਡੀ ਖੜੀ ਆ ਵੀ ਯੂਰਪ 'ਚ, ਬਹੁਤ ਘਾਟ ਆ ਡਰਾਈਵਰਾਂ ਦੀ। ਇਹਦੇ 'ਤੇ ਤਨਖਾਹ ਵੀ ਥੋੜ੍ਹੀ ਜਿਹੀ ਵੱਧ ਹੁੰਦੀ ਆ, ਪਰ ਇਹਦਾ ਰਿਸਕ ਵੀ ਬਹੁਤ ਆ। ਹਾਈਟ ਹੁਈਟ ਜਿਵੇਂ ਆਪਾਂ ਨਾ ਚਾਰ ਮੀਟਰ ਦੇ ਅੰਡਰ ਰੱਖਣੀ ਹੁੰਦੀ ਆ, ਫਿਰ ਫੀਤਾ ਮਾਰਨਾ, ਦੇਖਣੀ, ਘਟਾਉਣੀ, ਵਧਾਉਣੀ, ਝਰੀਟ ਪੈ ਜੇ, ਬੜਾ ਇਹਦਾ ਹਾਲ ਆ। ਕੰਮ ਜਿਹਾ ਖਿੱਚ ਕੇ ਹੁੰਦਾ ਥੋੜ੍ਹਾ ਜਿਹਾ ਕਾਰ ਕਰੀਅਰ 'ਚ, ਧਿਆਨ ਬਹੁਤ ਰੱਖਣਾ ਪੈਂਦਾ। ਬਾਕੀ ਕਈ ਕੰਪਨੀਆਂ ਗੱਡੀ ਲੋਡ ਕਰਨ ਦੀ, ਖਾਲੀ ਕਰਨ 'ਤੇ ਵੀ ਰੁਪਈਏ ਦਿੰਦੀਆਂ। ਅਤੇ ਇੱਥੇ ਹੀ ਆਪਾਂ ਅੱਜ ਦਾ ਬਲੌਗ ਦੀ ਕਰਾਂਗੇ ਐਂਡ, ਅਤੇ ਬਣਾਵਾਂਗੇ ਫਿਰ ਕਿਸੇ ਦਿਨ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।